ਬਿਲਕੁਲ।
ਕਲੋਰੋ ਦਾ ਤੁਸੀਂ ਕੀ ਰੇਟ ਲੀਟਰ ਦਿੰਦੇ ਹੋ ਤੇ ਆਮ ਲੋਕਾਂ ਨੂੰ ਕੀ ਰੇਟ ਉਹ ਹੁੰਦਾ?
ਆਹ ਵੀਰੇ ਵੀਹ ਪਰਸੈਂਟ ਕਲੋਰੋ ਆ, ਇਹਦਾ ਦੋ ਸੌ ਤੀਹ ਰੁਪਈਆਂ ਦਾ ਲੀਟਰ ਦਿੰਦੇ ਆਂਗੇ ਅਸੀਂ, ਦੋ ਸੌ ਤੀਹ ਦਾ ਜੀ।
ਠੀਕ ਹੈ, ਦੋ ਸੌ ਤੀਹ ਰੁਪਏ ਦਾ ਲੀਟਰ। ਠੀਕ ਹੈ, ਆਮ ਬਾਰੇ ਕੀ ਰੇਟ ਵਿਕਦਾ?
ਤੇ ਆਮ ਵੀਰੇ ਦੋ ਸੌ ਅੱਸੀ, ਦੋ ਸੌ ਸੱਤਰ, ਤਿੰਨ ਸੌ ਤੱਕ ਵੀ ਵਿਕੀ ਜਾਂਦਾ।
ਜਿਹੜੀ ਕਲੋਰੋ ਤਿੰਨ ਸੌ ਤੱਕ ਜਾਂ ਦੋ ਸੌ ਸੱਤਰ ਅੱਸੀ ਲੋਕਾਂ ਨੂੰ ਮਿਲਦੀ ਹੈ, ਤੁਸੀਂ ਉਹੀ ਦੋ ਸੌ ਤੀਹ ਰੁਪਏ ਦਾ ਲੀਟਰ ਦੇ ਰਹੇ ਹੋ।
ਹਾਂ ਜੀ, ਦੋ ਸੌ ਤੀਹ ਦਾ ਬਾਈ।
ਚੰਗੀ ਕੰਪਨੀ ਦੀ ਹੋਵੇ, ਹਨਾ?
ਹਾਂ ਹਾਂ ਵੀਰੇ, ਜਮਾ ਪੂਰੀ ਸਿਰੇ ਦੀ ਕੰਪਨੀ।
ਠੀਕ ਆ। ਉੱਤਮ ਦੀ ਪ੍ਰਟੀਲਾ ਤੁਹਾਡੇ ਕੋਲੇ, ਹਨਾ?
ਹਾਂ ਜੀ ਹਾਂ,
ਉੱਤਮ ਕੰਪਨੀ ਦਾ ਯਾਨੀ ਕਿ ਕਹਿ ਲਈਏ ਚੰਬਲ ਫਰਟੀਲਾਈਜ਼ਰ ਦਾ ਪੂਰਾ ਫੁੱਲ ਨਾਂ ਗਾ, ਚੰਗੀਆਂ ਕੰਪਨੀਆਂ ਦੇ ਵਿੱਚ ਟੌਪ ਤੇ ਆ ਪੂਰੀ।
ਨਾ ਬਾਈ, ਹਾਂ ਜੀ ਹਾਂ ਬਾਈ,
ਜਿਹੜੀ ਇਹ ਪ੍ਰਟੀਲਾ ਤੁਹਾਡਾ ਰੇਟ ਲਾਇਆ ਸਾਢੇ ਅਠਾਰਾਂ ਸੌ ਰੁਪਈਆ, ਹਨਾ?
ਸਾਢੇ ਅਠਾਰਾਂ ਸੌ ਆ ਜੀ। ਹਾਂ ਜੀ।
ਤੇ ਬਾਹਰ ਇਹ ਬਾਜ਼ਾਰ 'ਚ ਆਮ ਕੀ ਮਿਲਦੀ ਆ, ਗਾਹਕ ਨੂੰ ਕੀ ਭਾਅ ਮਿਲਦੀ ਆ ਇਹ
ਆਮ ਵੀਰੇ ਇਹ ਸਾਢੇ ਇੱਕੀ ਸੌ ਤੱਕ, ਬਾਈ ਸੌ ਤੱਕ ਵੀ ਦਈ ਜਾਂਦੇ ਨੇਗੇ ਗਾਹਕ ਨੂੰ ਨਗਦ ਦਾ ਰੇਟ ਬਾਈ।
ਨਗਦ ਵਾਲਾ ਰੇਟ? ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਕਿਸਾਨ ਵੀਰਾਂ ਲਈ ਬਹੁਤ ਖੁਸ਼ੀ ਦੀ ਗੱਲ ਆ ਬਾਈ ਜੀ, ਕੁਲਵਿੰਦਰ ਸਿੰਘ ਜੀ ਖ਼ਾਲਸਾ ਪੈਸਟੀਸਾਈਡ ਤੇ ਜਿਨ੍ਹਾਂ ਕੋਲੇ ਬਾਈ ਹਰੇਕ ਸਪਰੇਅ ਘੱਟ ਰੇਟਾਂ ਤੇ ਮਿਲਦੀ ਆ, ਕੈਸ਼ ਕਾਊਂਟਰ ਆ। ਇਹ ਵੀਰਾਂ ਦੀ ਜਿਹੜੀ ਬਾਈ ਖ਼ਾਲਸਾ ਪੈਸਟੀਸਾਈਡ ਦੁਕਾਨ ਆ, ਹਨਾ, ਇਹ ਹੈ ਕਿੱਥੇ ਤੁਹਾਨੂੰ ਮੈਂ ਦਿਖਾਦਾ। ਇਸ ਟਾਈਮ ਆਪਾਂ ਸੰਗਰੂਰ ਖੜੇ ਆ। ਆ ਜਿਹੜੀਆਂ ਗੱਡੀਆਂ ਆਈ ਜਾਂਦੀਆਂ ਨੇ, ਇਹ ਸੰਗਰੂਰ ਪੁਲਿਸ ਲਾਈਨ ਵਾਲੇ ਪਾਸਿਓਂ ਆਉਂਦੀਆਂ ਨੇ। ਹੋ ਸਾਹਮਣੇ ਪੁਲ ਉਤਰਦਾ, ਪੁਲ ਉਤਰ ਕੇ ਪੁਲਿਸ ਲਾਈਨ ਆਉਂਦੀ ਆ। ਪੁਲਿਸ ਲਾਈਨ ਦੇ ਨਾਲ ਹੀ ਖੱਬੇ ਹੱਥ, ਯਾਨੀ ਕਿ ਇਸੇ ਹੱਥ ਹੀ ਬੱਗੂਆਣੇ ਵਾਲਾ ਗੇਟ ਆ, ਉਦੋਂ ਸੌ ਮੀਟਰ ਅੱਗੇ ਆਹ ਦੁਕਾਨ ਆ ਜਾਂਦੀ ਆ। ਜਾਂ ਇਹਦੇ ਬਿਲਕੁਲ ਸਾਹਮਣੇ ਸੰਤ ਆਤਰ ਸਿੰਘ ਨਗਰ ਸੰਗਰੂਰ, ਗਲੀ ਨੰਬਰ ਪੰਜ, ਉਹ ਆ ਜਾਂਦਾ। ਤੇ ਇਧਰਲੇ ਪਾਸੇ ਆਪਾਂ ਗੱਲ ਕਰੀਏ, ਜਦੋਂ ਆਪਾਂ ਬਰਨਾਲੇ ਵਾਲੇ ਪਾਸਿਓਂ ਆਉਣੇ ਆ, ਬਡਰੁੱਖਾਂ ਵਾਲੇ ਪੁਲ ਤੋਂ, ਹੋ ਸਾਹਮਣੇ ਬਾਈਪਾਸ ਵਾਲਾ ਪੁਲ ਆ ਤੁਹਾਨੂੰ ਦਿਖਦਾ, ਉੱਥੋਂ ਥੱਲੋਂ ਦੀ ਹੋ ਕੇ ਆਉਣੇ ਆ ਤਾਂ ਇੱਧਰ ਹੋ ਸਾਹਮਣੇ ਭਰਾਵੋ ਗਊਸ਼ਾਲਾ ਆ ਜਾਂਦੀ ਹੈਗੀ। ਗਊਸ਼ਾਲਾ ਤੋਂ ਸੌ ਮੀਟਰ ਅੱਗੇ ਆ ਕੇ ਬਾਈ ਹੋਰਾਂ ਨੇ ਆਹ ਢੋਲੀਆਂ ਬੰਨੀਆਂ ਵੀਆਂ ਨੇ ਰੋਡ ਤੇ, ਦੇਖ ਲਓ, ਜਿਹੜਾ ਫੂਡ ਸਟਰੀਟ ਵਾਲੀ ਲਾਈਟ ਹੁੰਦੀ ਆ ਉਹ ਤੇ, ਤੇ ਨਾਲ ਹੀ ਦੋਨੇ ਪਾਸੇ ਖ਼ਾਲਸਾ ਪੈਸਟੀਸਾਈਡ ਦਾ ਬੋਰਡ ਲੱਗਿਆ ਪਿਆ ਤੇ ਆਹ ਬੋਰਡ ਵੀ ਤੁਹਾਨੂੰ ਇੱਥੇ ਲੱਗਿਆ ਮਿਲੂਗਾ। ਖੁੱਲੀ ਡੁੱਲੀ ਜਗ੍ਹਾ ਗੱਡੀਆਂ ਖੜਾਉਣ ਵਾਸਤੇ, ਤੇ ਨਾਲ ਵੀਰਾਂ ਦੀ ਭਰਾਵੋ ਵਰਕਸ਼ਾਪ ਆ ਗਈ, ਤੇ ਨਾਲ ਇਧਰਲੇ ਪਾਸੇ ਪ੍ਰਾਪਰਟੀ ਸਲਾਹਕਾਰ ਨੇ, ਕਾਰ ਬਾਜ਼ਾਰ ਵਾਲੇ ਵੀਰ ਨੇ। ਤੇ ਬਾਹਰੇ ਤੁਹਾਨੂੰ ਭਰਾਵੋ ਆਹ ਜਿਹੜੀਆਂ ਦਵਾਈਆਂ ਨੇ, ਜਿਵੇਂ ਨਿਊ ਫਾਰਮ, ਗਰੋਵਿਟਾ, ਇਹ ਜਿਹੜੇ ਬਾਲਟੀਆਂ ਨੇ ਪਈਆਂ ਤੁਹਾਨੂੰ ਦਿਖ ਜਾਣਗੀਆਂ। ਤੇ ਇਦੋਂ ਅੱਗੇ ਬਾਈ ਹੋਰਾਂ ਦੀ ਆ ਗਈ ਦੁਕਾਨ ਖ਼ਾਲਸਾ ਪੈਸਟੀਸਾਈਡ ਸਟੋਰ। ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸਾਂ ਵੀ ਇਹ ਜਿਹੜੇ ਮੁੰਡੇ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਬਾਈ ਨੇ, ਹਨਾ, ਬੰਦੇ ਦਾ ਦਸ ਪੰਦਰਾਂ ਸਾਲਾਂ ਦਾ ਐਕਸਪੀਰੀਅੰਸ ਆ ਸਪਰੇਹਾਂ ਵਾਲੀਆਂ ਕੰਪਨੀਆਂ ਦਾ। ਜਿਵੇਂ ਆਹ ਤੁਸੀਂ ਦੇਖ ਸਕਦੇ ਹੋ ਦਵਾਈਆਂ ਪਈਆਂ ਨੇ, ਤੇ ਵੀਰ ਹੋਰਾਂ ਕੋਲੇ ਬਹੁਤ ਸਾਰੀਆਂ ਦਵਾਈਆਂ ਨੇ, ਸਾਰੀ ਦੁਕਾਨ ਦਵਾਈਆਂ ਨਾਲ ਭਰੀ ਪਈ ਆ। ਤੇ ਜਿਵੇਂ ਆਹ ਵੀਰ ਬੈਠੇ ਨੇਗੇ, ਤੇ ਇੱਧਰ ਬਾਈ ਆ, ਬਾਈ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ।
ਹਾਂ ਜੀ, ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ।
ਤੇ ਸਭ ਤੋਂ ਪਹਿਲਾਂ ਬਾਈ ਆਪਾਂ ਤੁਹਾਡੇ ਸਫ਼ਰ ਬਾਰੇ ਗੱਲਬਾਤ ਕਰਦੇ ਆਂ ਵੀ ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਸਪਰੇਹਾਂ ਵਾਲੀਆਂ ਕੰਪਨੀਆਂ 'ਚ ਕੰਮ ਕਰਦੇ ਰਹੇ ਹੋ, ਹਨਾ?
ਹਾਂਜੀ ਹਾਂਜੀ
ਤਾਂ ਜਿਹੜੇ ਲੋਕਾਂ ਕੋਲੇ ਤੁਸੀਂ ਜਾਂਦੇ ਤਾਂ ਲੋਕਾਂ ਦਾ ਤੁਹਾਨੂੰ ਕੀ ਸੀ ਮੰਨ ਲਓ ਸੁਨੇਹਾ ਹੁੰਦਾ ਸੀਗਾ ਵੀ ਆਪਦਾ ਕੰਮ ਕਰੋ ਜਾਂ ਕਿਵੇਂ ਆ ਬਾਈ?
ਹਾਂਜੀ ਬਾਈ, ਸਾਨੂੰ ਇਹੀ ਕਹਿੰਦੇ ਅਸੀਂ ਜਿਹੜੇ ਫਾਰਮਰ ਲਵੇ ਜਾਂਦੇ, ਪਹਿਲੀ ਗੱਲ ਤਾਂ ਅਸੀਂ ਅਗਲੇ ਨੂੰ ਪਿਆਰ ਨਾਲ ਮਿਲਦੇ ਬਾਈ, ਪਹਿਲੀ ਗੱਲ ਤਾਂ ਉਹਨੂੰ ਆਪਾਂ ਪਿਆਰ ਨਾਲ ਮਿਲਦੇ ਬਾਈ, ਉੱਥੇ ਖੜਦੇ ਬਹਿੰਦੇ, ਸਾਨੂੰ ਰੋਟੀ ਪਾਣੀ ਵੀ ਖਵਾਉਂਦੇ ਤੇ ਵਧੀਆ ਮਿਲਾਪ ਰੱਖਦੇ ਅਗਲੇ ਨਾਲ ਬਾਈ, ਹਨਾ।
ਹੂੰ ਠੀਕ ਹੈ, ਬਿਲਕੁਲ ਠੀਕ ਹੈ,
ਤੇ ਫਿਰ ਉਹ ਸਾਨੂੰ ਕਹਿੰਦੇ ਕਹਿੰਦੇ ਵੀ ਤੁਸੀਂ ਆਪਦਾ ਕੰਮ ਆਪ ਤੋਰੋ ਬਾਈ।
ਠੀਕ ਹੈ।
ਹਾਂ, ਤੇ ਅਸੀਂ
ਮੰਨ ਲਓ ਜਦੋਂ ਤੁਹਾਡੇ ਨਾਲ ਰੇਟਾਂ ਦੀਆਂ ਗੱਲਾਂ ਚੱਲ ਪੈਂਦੀਆਂ ਹਨਾ, ਤੇ ਹੁਣ ਆਪਾਂ ਗੱਲ ਕਰਦੇ ਹਾਂ ਬਾਈ, ਜਿਵੇਂ ਹੁਣ ਝੋਨਾ ਲੱਗਣਾ ਸ਼ੁਰੂ ਹੋ ਗਿਆ ਹਨਾ, ਜਿਵੇਂ ਆਹ ਬੀ ਵਗੈਰਾ ਭਰਾਵੋ ਬਾਈ ਹੋਰਾਂ ਕੋਲੇ ਤੁਹਾਨੂੰ ਸਾਰਾ ਕੁਝ ਮਿਲੂਗਾ।
ਹਾਂ ਜੀ, ਹਾਂਜੀ ਹਾਂਜੀ
ਕੋਈ ਵੀ ਗਰੋਥ ਪ੍ਰਮੋਟਰ ਲੈਣਾ ਵਧਾਉਣ ਵਾਲਾ, ਸਭ ਤੋਂ ਪਹਿਲਾਂ ਬਾਈਆਂ ਦੀ ਸੋਚ ਦੇਖੋ ਬਾਈ, ਬਾਬਾ ਦੀਪ ਸਿੰਘ ਜੀ ਦੀ ਫੋਟੋ ਤੇ ਨਾਲ ਦੁਕਾਨ ਦੇ ਵਿੱਚ ਜਿਵੇਂ ਤੁਸੀਂ ਦੇਖ ਲਓ ਇੱਕ ਸੱਚਾ ਕਿਰਦਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਫੋਟੋ। ਬਾਈ ਸਪੋਰਟ ਵੀ ਕਰੀ ਆ ਮਾਨ ਸਾਹਿਬ ਨੂੰ ਹੈਂ, ਵਾਹ ਜੀ ਵਾਹ।
ਬਾਈ, ਫੁੱਲ ਸਪੋਰਟ ਕੀਤੀ ਹੈ ਜੀ। ਹਾਂ ਜੀ,
ਤੇ ਬਾਈ ਗੱਲ ਕਰੀਏ ਜਿਵੇਂ ਹੁਣ ਆਹ ਪਰਟੀਲਾ ਚੱਲਦੀ ਆ, ਮਤਲਬ ਉੱਤਮ ਦੀ ਪਰਟੀਲਾ ਤੁਹਾਡੇ ਕੋਲੇ ਹਨਾ, ਉੱਤਮ ਕੰਪਨੀ ਦਾ ਯਾਨੀ ਕਿ ਕਹਿ ਲਈਏ ਚੰਬਲ ਫਰਟੀਲਾਈਜ਼ਰ ਦਾ ਪੂਰਾ ਫੁੱਲ ਨਾਂ ਗਾ, ਚੰਗੀਆਂ ਕੰਪਨੀਆਂ ਦੇ ਵਿੱਚ ਟੌਪ ਤੇ ਆ ਪੂਰੀ।
ਹਾਂਜੀ ਹਾਂ ਜੀ, ਹਾਂ ਨਾ ਬਾਈ, ਹਾਂ ਜੀ, ਹਾਂ ਬਾਈ,
ਜਿਹੜੀ ਇਹ ਪਰਟੀਲਾ ਤੁਹਾਡਾ ਰੇਟ ਲਾਇਆ ਸਾਢੇ ਅਠਾਰਾਂ ਸੌ ਰੁਪਈਆ ਹਨਾ, ਤੇ ਬਾਹਰ ਇਹ ਬਾਜ਼ਾਰ 'ਚ ਆਮ ਕੀ ਮਿਲਦੀ ਆ ਗਾਹਕ ਨੂੰ, ਕੀ ਭਾਅ ਮਿਲਦੀ ਆ ਇਹ
ਸਾਢੇ ਅਠਾਰਾਂ ਸੌ ਆ ਜੀ। ਹਾਂ ਜੀ, ਆਮ ਵੀਰੇ ਇਹ ਸਾਢੇ ਇੱਕੀ ਸੌ ਤੱਕ, ਬਾਈ ਸੌ ਤੱਕ ਵੀ ਦੇਈ ਜਾਂਦੇ ਨੇਗੇ ਗਾਹਕ ਨੂੰ ਨਗਦ ਦਾ ਰੇਟ ਬਾਈ।
ਨਗਦ ਵਾਲਾ ਰੇਟ?
ਵਿੱਚ ਜਿਹੜੇ ਉਧਾਰ ਵਾਲੇ ਹੁੰਦੇ ਨੇ ਉਹ ਚੌਵੀ ਪੱਚੀ ਸੌ ਮੜ ਦਿੰਦੇ ਨੇ ਬਾਈ।
ਉਧਾਰ ਵਾਲਾ ਤਾਂ ਫਿਰ ਜਿਹੜਾ ਆਪਾਂ ਦੇਖ ਲੈਂਦੇ ਆ ਵੀ ਯਾਰ ਕਿਸੇ ਬੰਦੇ ਤੋਂ ਇੱਕ ਵਾਰੀ ਛੇ ਮਹੀਨੇ ਇਹਦੇ ਦਵਾਈਆਂ ਵਾਲੇ ਦੇ ਪੈਸੇ ਨਾ ਦਿੱਤੇ ਗਏ, ਫੇਰ ਤਾਂ ਉਹਦੇ ਦੁੱਗਣਾ ਥੱਪਾ ਚੜ ਜਾਂਦਾ ਹਨਾ।
ਹਾਂ ਜੀ, ਫੇਰ ਤਾਂ ਬਾਈ ਗੱਲ ਸਤਾਈ ਅਠਾਈ ਸੌ ਤੇ ਜਾਂਦੀ ਆ।
ਠੀਕ ਹੈ।
ਹਾਂ,
ਇਹ ਫਿਰ ਬਾਈ ਤੁਸੀਂ ਸਾਢੇ ਅਠਾਰਾਂ ਸੌ ਦਾ ਦੇਖ ਰਹੇ ਹੋ ਵੀ ਇੰਨਾ ਘੱਟ ਕੀ ਕਰਨ, ਕਿਤੇ ਨਕਲੀ ਦਵਾਈ ਤਾਂ ਨਹੀਂ ਹੈਗੀ, ਕੋਈ ਬਿੱਲ ਹੈਗਾ ਇਹਦਾ ਜਾਂ ਕੀ ਹੈ?
ਨਹੀਂ ਨਹੀਂ ਵੀਰੇ, ਬਿੱਲ ਹੈਗੇ ਆਪਣੇ ਲਵੇ, ਪੱਕਾ ਜੀ ਐਸ ਟੀ ਵਾਲਾ ਬਿੱਲ ਦੇਵਾਂਗੇ ਆਪਾਂ ਗਾਹਕ ਨੂੰ।
ਅੱਛਾ
ਤੇ ਆਹ ਪਏ ਨੇ ਸਾਰੇ ਕੱਟੇ ਬਾਈ।
ਠੀਕ ਹੈ, ਸਾਰੀ ਬਿੱਲ ਬਗਾ ਜੀ ਐਸ ਟੀ ਨੰਬਰ ਹੈਗਾ।
ਤੇ ਲਓ, ਹਾਂ ਹਾਂ ਜੀ, ਹਾਂ, ਸਾਰੇ ਜੀ ਐਸ ਟੀ ਵਗੈਰਾ ਹੈਗੇ ਨੇ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਵੀਰੇ।
ਠੀਕ ਹੈ,
ਇਹ ਜਿਹੜਾ ਇਹਦਾ ਮਾਰਜਨ ਹੈਗਾ, ਇਹ ਆਪਾਂ ਪੰਜ ਦਸ ਰੁਪਈਆਂ ਤੇ ਕੰਮ ਕਰ ਰਹੇ ਹਾਂਗੇ ਬਾਈ।
ਹਾਂ ਠੀਕ ਹੈ। ਮੰਨ ਲਾ ਇਹ ਸਾਢੇ ਅਠਾਰਾਂ ਸੌ ਰੁਪਏ ਦੀ ਆ, ਇਹ ਅੱਧਾ ਲੀਟਰ ਕਿੱਲੇ ਦਾ ਪੈਂਦਾ, ਪੰਜ ਲੀਟਰ ਹੋ ਗਿਆ ਦਸ ਕਿੱਲਿਆਂ ਦਾ।
ਹਾਂ ਜੀ, ਦਸ ਕਿੱਲਿਆਂ ਦਾ ਜੀ।
ਤੇ ਆਹ ਕਿਹੜੀ ਕੰਪਨੀ ਦੀ ਹੋ ਗਈ ਬਾਈ?
ਇਹ ਸਵਾਸਤੇ ਕੰਪਨੀ ਦੀ ਆ ਜੀ, ਇਹ ਸੋਲਾਂ ਸੌ ਦੀ ਆ ਜੀ।
ਇਹ ਸੋਲਾਂ ਸੌ। ਠੀਕ ਹੈ, ਮੰਨ ਲਓ ਨਗਦ ਵਾਲਾ ਰੇਟ ਆ ਜਮਾ।
ਹਾਂ ਜੀ, ਨਗਦ ਵਾਲਾ ਵੀਰੇ ਜਮਾ ਖਿੱਚ ਕੇ
ਇਹ ਰੇਟ ਆਏ ਨਾ ਹੋਵੇ ਵੀ ਕਿਤੇ ਕੋਈ ਕੱਲ ਨੂੰ ਬੰਦਾ ਮੈਨੂੰ ਕਹੇ ਵੀ ਬਾਈ ਸੁੱਖੀ ਤੂੰ ਸੋਲਾਂ ਸੌ ਤੇ ਸਾਢੇ ਅਠਾਰਾਂ ਸੌ ਕਹਿ ਕੇ ਆਇਆ ਸੀ, ਵੀ ਸਾਨੂੰ ਤਾਂ ਇਹ ਪੰਦਰਾਂ ਸੌ ਦੀ ਜਾਂ ਸਾਢੇ ਸਤਾਰਾਂ ਸੌ ਦੀ ਮਿਲੀ ਜਾਂਦੀ ਹੈ।
ਵੀਰੇ, ਫੁੱਲ ਬਟੇ ਫੁੱਲ ਚੈਲੰਜ ਆ।
ਠੀਕ ਹੈ, ਪੱਕਾ ਬਿੱਲ ਕੱਟ ਕੇ ਜਾਵਾਂ।
ਹਾਂ ਜੀ, ਹਾਂ, ਪੱਕਾ ਬਿੱਲ ਕੱਟ ਕੇ ਜੀ।
ਤੇ ਆਹ ਕੀ ਚੀਜ਼ ਆ ਗਈ ਬਾਈ, ਇਹ ਕਿਹੜੀ ਕੰਪਨੀ ਦੀ ਆ?
ਇਹ ਬਾਈ ਐਨ ਐਫ ਐਲ ਜਿਨ੍ਹਾਂ ਦਾ ਯੂਰੀਆ ਆਉਂਦਾ ਕਿਸਾਨ ਵਾਲਿਆਂ ਦਾ।
ਕਿਸਾਨ ਯੂਰੀਆ।
ਹਾਂ ਜੀ, ਇਹ ਸੈਂਤੀ ਪਰਸੈਂਟ ਪਟੀਲਾ ਬਾਈ।
ਠੀਕ ਹੈ, ਸੈਂਤੀ ਪਰਸੈਂਟ। ਇਹਦਾ ਕੀ ਫਰਕ ਆ ਬਾਈ?
ਇਹ ਵੀਰੇ ਇਹ ਮਤਲਬ ਵੀ ਆਪਣਾ ਤਿੰਨ ਲੀਟਰ ਦੀ ਪੀਪੀ ਆ ਗਈ ਬਾਈ।
ਅੱਛਾ, ਤਿੰਨ ਲੀਟਰ ਦੀ ਪੈਕਿੰਗ ਆ ਗਈ, ਤਿੰਨ ਲੀਟਰ ਦੀ ਪੈਕਿੰਗ ਇੱਕ ਹਜ਼ਾਰ ਪੰਜਾਹ ਦੀ।
ਹਾਂ, ਇੱਕ ਹਜ਼ਾਰ ਪੰਜਾਹ ਦੀ ਬਾਈ।
ਠੀਕ ਹੈ, ਇਹ ਕਿੰਨੇ ਵਾਹਨ ਚ ਪੈਂਦੀ ਹੈ?
ਇਹ ਵੀਰੇ ਅੱਧਾ ਲੀਟਰ ਕਿੱਲੇ ਦਾ ਪੈਂਦਾ ਹੈਗਾ, ਛੇ ਕਿੱਲਿਆਂ ਦੀ ਪੀਪੀ ਬਾਈ।
ਅੱਧਾ ਲੀਟਰ ਯਾਨੀ ਛੇ ਕਿੱਲਿਆਂ 'ਚ ਹੀ ਪੈ ਗਿਆ। ਤਿੰਨ ਲੀਟਰ ਵਾਲੀ ਪੈਕਿੰਗ ਛੇ ਕਿੱਲਿਆਂ, ਠੀਕ ਆ।
ਹਾਂ ਜੀ, ਹਾਂ
ਜਿਵੇਂ ਆਹ ਪਰਟੀਲਾ ਦੀ ਬਾਈ ਆ ਗਈ ਇੱਕ ਲੀਟਰ ਪੈਕਿੰਗ ਆ, ਕਿਉਂ ਹਰੇਕ ਬੰਦੇ ਕੋਲ ਤਾਂ ਦਸ ਕਿੱਲੇ ਆਏ ਨਹੀਂ ਹੈਗਾ ਵੀ ਹਰੇਕ ਬੰਦਾ ਹੀ ਦਸ ਕਿੱਲੇ ਝੋਨਾ ਲਾਊ ਹਨਾ, ਵਿੱਚ ਮੇਰੇ ਵਰਗੇ ਕੋਈ ਇੱਕ ਦੋ ਕਿੱਲੇ ਵਾਲੇ ਵੀ ਹੁੰਦੇ ਹੈਗੇ, ਉਹਨੂੰ ਫਿਰ ਆਹ ਲੀਟਰ ਦਾ ਪੈਕਿੰਗ ਡਿਫਰੈਂਸ ਕਿੰਨਾ ਕਾ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਉਹਨੂੰ ਪੈਕਿੰਗ ਡਿਫਰੈਂਸ ਬਾਈ ਬਸ ਉਹੀ ਪੰਜ ਦਸ ਰੁਪਈਆਂ ਦੀ ਆ, ਬਾਹਲਾ ਜ਼ਿਆਦਾ ਨਹੀਂ ਹੈਗਾ ਜਾਣੀ, ਉਹ ਹਿਸਾਬ ਤੇ ਆ ਬਾਈ।
ਠੀਕ ਹੈ, ਵੀ ਉਸ ਹਿਸਾਬ ਤੇ ਆ। ਠੀਕ ਹੈ, ਹੋਰ ਕੀ ਕੀ ਆ ਗਿਆ ਬਾਈ ਤੁਹਾਡੇ ਕੋਲੇ? ਜਿਵੇਂ ਆਹ ਕੀ ਚੀਜ਼ ਆ ਗਈ?
ਹੋਰ ਬਾਈ ਆਪਣੇ ਲਵੇ ਇਹ ਬਾਰਾਂ ਤਰੇਹਠ ਆ ਗਿਆ ਫੰਗਸ ਤੋਂ।
ਫੰਗੀਸਾਈਡ ਜਿਹੜਾ ਆਪਣੇ ਬਾਸਮਤੀਆਂ ਦੇ ਵਿੱਚ ਜਾਂ ਝੋਨਾ ਲਾਉਣ ਸਾਰ ਆਪਾਂ ਕਹਿੰਦੇ ਵੀ ਪਹਿਲੇ ਯੂਰੀਏ ਦੇ ਨਾਲ ਪਾ।
ਹਾਂ ਜੀ, ਫੰਗੀ ਸਾਈਡ। ਹਾਂ ਜੀ, ਪਹਿਲੇ ਯੂਰੀਆ ਨਾਲ ਪਾਉਣੇ ਆ ਬਾਈ ਜਿਵੇਂ ਹਨਾ।
ਠੀਕ ਹੈ, ਇਹਦਾ ਇਹਦਾ ਕੀ ਰੇਟ ਦਿੰਦੇ ਹੋ ਬਾਈ ਸੋ ਤੁਸੀਂ?
ਤੇ ਆਹ ਆਪਣੀ ਆ ਗਈ, ਇਹ ਵੀਰੇ ਤੁਹਾਨੂੰ ਦੇਵਾਂਗੇ ਆਪਾਂ ਤਿੰਨ ਸੌ ਚਾਲੀ, ਸਾਢੇ ਤਿੰਨ ਸੌ ਰੁਪਈਆ
ਠੀਕ ਆ, ਵੀ ਯਾਨੀ ਕੋਈ ਬੰਦਾ ਮਰਜੀ ਤੁਹਾਡੇ ਕੋਲੇ ਕੋਈ ਮਰਜੀ ਚੀਜ਼ ਲੈਣ ਆਵੇ, ਉਹਦਾ ਫੁੱਲ ਬਟਾ ਫੁੱਲ ਡਿਫਰੈਂਸ ਹੋਊ।
ਫੁੱਲ। ਹਾਂ ਜੀ, ਹਾਂ, ਫੁੱਲ ਬਟਾ ਫੁੱਲ ਬਾਈ।
ਠੀਕ ਆ। ਤੇ ਇੱਕ ਬਾਈ ਕਲੋਰੋ ਦਾ ਬੜਾ ਟਾਈਮ ਹੁੰਦਾ, ਲੋਕ ਕਲੋਰੋ ਜ਼ਰੂਰ ਪਾਉਂਦੇ ਆ, ਕਿਉਂ ਬਾਣਾ ਦੇ ਵਿੱਚ ਸਿਉਂਖ ਬਹੁਤ ਹੁੰਦੀ ਆ।
ਹਾਂ ਜੀ, ਬਿਲਕੁਲ ਜੀ, ਬਿਲਕੁਲ।
ਕਲੋਰੋ ਦਾ ਤੁਸੀਂ ਕੀ ਰੇਟ ਲੀਟਰ ਦਿੰਦੇ ਹੋ ਤੇ ਆਮ ਲੋਕਾਂ ਨੂੰ ਕੀ ਰੇਟ ਉਹ ਹੁੰਦਾ?
ਆਹ ਵੀਰੇ ਵੀਹ ਪਰਸੈਂਟ ਕਲੋਰੋ ਆ, ਇਹਦਾ ਦੋ ਸੌ ਤੀਹ ਰੁਪਈਆਂ ਦਾ ਲੀਟਰ ਦਿੰਦੇ ਆਂਗੇ ਅਸੀਂ, ਦੋ ਸੌ ਤੀਹ ਦਾ ਜੀ।
ਠੀਕ ਹੈ, ਦੋ ਸੌ ਤੀਹ ਰੁਪਏ ਦਾ ਲੀਟਰ। ਠੀਕ ਹੈ।
ਤੇ ਆਮ ਵੀਰੇ ਦੋ ਸੌ ਅੱਸੀ, ਦੋ ਸੌ ਸੱਤਰ, ਤਿੰਨ ਸੌ ਤੱਕ ਵੀ ਵਿਕੀ ਜਾਂਦਾ।
ਆਮ ਬਾਰੇ ਕੀ ਰੇਟ ਵਿਕਦਾ? ਜਿਹੜੀ ਕਲੋਰੋ ਤਿੰਨ ਸੌ ਤੱਕ ਜਾਂ ਦੋ ਸੌ ਸੱਤਰ ਅੱਸੀ ਲੋਕਾਂ ਨੂੰ ਮਿਲਦੀ ਹੈ, ਤੁਸੀਂ ਉਹੀ ਦੋ ਸੌ ਤੀਹ ਰੁਪਈਆਂ ਦਾ ਲੀਟਰ ਦੇ ਰਹੇ ਹੋ।
ਹਾਂ ਜੀ, ਦੋ ਸੌ ਤੀਹ ਦਾ ਬਾਈ।
ਚੰਗੀ ਕੰਪਨੀ ਦੀ ਹੋਵੇ, ਹਨਾ?
ਹਾਂ ਹਾਂ ਵੀਰੇ, ਜਮਾ ਪੂਰੀ ਸਿਰੇ ਦੀ ਕੰਪਨੀ ਬਾਈ, ਐਗਰੀਸਾਈਡ ਦੀ ਆ ਗਈ ਇਹ, ਪੂਰੀ ਟੌਪ ਦੀ ਕੰਪਨੀ ਆ।
ਠੀਕ ਆ। ਇੱਕ ਬਾਈ ਐਗਰੀ ਸਾਈਡ ਦੀ ਆ। ਠੀਕ ਆ। ਇੱਕ ਬਾਈ ਇਹਦੇ ਵਾਲੇ ਚਰਚੇ ਨੇ ਯਾਰ ਹਿੰਪਲੈਕਸ ਦੇ, ਉੱਤਮ ਕਿਸਾਨੀ ਬਾਈ, ਇਹ ਕੀ ਕੰਮ ਕਰਦਾ?
ਹਾਂ ਜੀ ਹਾਂ, ਇਹ ਆਪਣਾ ਬਾਈ, ਇਹ ਪਨੀਰੀਆਂ 'ਚ ਵੀਰੇ।
ਪਹਿਲਾਂ ਤਾਂ ਮੈਨੂੰ ਇਹ ਗੱਲ। ਠੀਕ ਹੈ,
ਹਾਂ, ਅੱਧਾ ਡੱਬਾ ਮਤਲਬ ਕਿਲੋ ਦੀ ਪੈਕਿੰਗ ਆ ਇਹ, ਅੱਧਾ ਕਿਲੋ ਪੰਜ ਕੁ ਕਿਲੋ ਯੂਰੀਏ 'ਚ ਰਲਾ ਕੇ ਪਨੀਰੀਆਂ 'ਚ ਸਿੱਟਾ ਦਵਾਉਣੇ ਆ ਤੇ ਦੋ ਸੌ ਗ੍ਰਾਮ ਦਾ ਇਹਨੂੰ ਢੋਲੀ 'ਚ ਪਵਾ ਕੇ ਸਪਰੇਅ ਕਰਾਉਣੇ ਆ।
ਠੀਕ ਹੈ, ਠੀਕ ਹੈ ਬਾਈ।
ਹਾਂ ਜੀ,
ਤੇ ਇੱਕ ਆਹ ਇਕੋ ਜੈਮ ਦਾ ਹੀ ਵਾਲਾ ਹੋਆ ਬਾਈ, ਇਹ ਕੀ ਚੀਜ਼ ਹੈ ਬਾਈ?
ਇਹ ਜਿਬਰੈਲਿਕ ਐਸਿਡ ਆ ਜੀ।
ਠੀਕ ਹੈ,
ਹਾਂ ਜੀ, ਤੇ ਇੱਕ ਆਪਣਾ ਆ ਗਿਆ ਬਾਈ ਉੱਤਮ ਗੋਲਡ, ਇਹ ਝੋਨੇ 'ਚ ਚਾਰ ਕਿਲੋ ਪਵਾਉਣੇ ਆਗੇ ਕਿੱਲੇ 'ਚ ਬਾਈ, ਯੂਰੀਏ 'ਚ ਰਲਾ ਕੇ
ਠੀਕ ਹੈ। ਝੋਨੇ 'ਚ ਕਿੰਨੇ ਦਿਨਾਂ ਦੇ ਝੋਨੇ 'ਚ ਬਾਈ?
ਦੋ ਤੋਂ ਚਾਰ ਕਿਲੋ ਬਾਈ।
ਦੋ ਤੋਂ ਚਾਰ ਕਿਲੋ ਇੱਕ ਕਿੱਲੇ 'ਚ।
ਹਾਂ ਜੀ, ਇੱਕ ਕਿੱਲੇ 'ਚ ਜੀ।
ਠੀਕ ਹੈ ਬਾਈ, ਠੀਕ ਆ। ਤੇ ਇਹ ਐਗਰੀ ਗੋਲਡ ਦਾ ਆ ਗਿਆ ਬਾਈ ਕੁਛ ਹਨਾ, ਟਰਾਈ ਕੰਟੀਨਲ।
ਇਹ ਐਰੀ ਗੋਲਡ ਬਾਈ।
ਠੀਕ ਹੈ,
ਹਾਂ, ਇਹ ਵੀ ਇਹ ਵੀ ਦੋ ਤੋਂ ਚਾਰ ਕਿਲੋ ਹੀ ਪਵਾਉਣੇ ਆਗੇ।
ਟਰਾਈ ਕੰਟੀਨਲ। ਠੀਕ ਹੈ, ਨਹੀਂ ਠੀਕ।
ਹਾਂ ਜੀ, ਆਹ ਜਿਹੜੀ ਆਪਣੀ ਫਾਈਵ ਜੀ ਆਉਂਦੀ ਤੀ, ਉਹਦੇ ਉੱਤੋਂ ਦੀ ਆ ਬਾਈ ਸਿਕਸ ਜੀ।
ਹਾਂਜੀ, ਠੀਕ ਹੈ।
ਹਾਂ ਬਾਈ, ਜਿਹੜੇ ਬੰਦੇ ਨੇ ਕਿਹੜਾ ਕਰ ਲਈ ਲੀਟਰ ਲੈ ਕੇ ਆਓ, ਆਈ ਪੀ ਐਲ ਦੀ ਫਾਈਵ ਜੀ ਆ ਬਾਈ ਜਿਹੜੀ, ਉਹਦੇ ਉੱਤੋਂ ਦੀ ਇਹ ਸਿਕਸ ਜੀ ਆ।
ਜਿਹੜੀ ਆਈ ਪੀ ਐਲ ਦੀ ਫਾਈਵ ਜੀ ਹੈ। ਠੀਕ ਹੈ, ਸਿਕਸ ਜੀ ਹੈ। ਠੀਕ ਆ।
ਹਾਂ ਜੀ ਹਾਂ।
ਚਲੋ ਬਾਈ, ਤੁਹਾਡੇ ਨਾਲ ਤਾਂ ਗੱਲਾਂ ਕਰ ਲਈਆਂ, ਧੰਨਵਾਦ ਤੁਹਾਡਾ। ਮੇਰੇ ਨਾਲ ਕੁਝ ਵੀਰ ਬੈਠੇ ਨੇ, ਕਿਸਾਨ ਵੀਰ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਤੁਹਾਡਾ?
ਕਿਲਾ ਭਰੀਆਂ ਜੀ।
ਕਿਲਾ ਭਰੀਆਂ।
ਹਾਂਜੀ।
ਤੇ ਬਾਈ ਤੁਹਾਨੂੰ ਕਿੰਨੇ ਸਾਲ ਹੋ ਗਏ ਬਾਈ ਆਹ ਮੁੰਡੇ ਨਾਲ ਜੁੜੇ ਜੁੜੇ ਨੂੰ ਬਾਈ?
ਇਹਨਾਂ ਨੂੰ ਹੋ ਗਏ ਦਸ ਸਾਲ ਵਾਂਗੂ ਹੋਏ।
ਠੀਕ ਹੈ।
ਹਾਂਜੀ।
ਕਿਵੇਂ ਬਾਈ, ਜਦੋਂ ਇਹ ਤੁਹਾਡੇ ਕੋਲੇ ਕੰਪਨੀਆਂ ਵੇਲੇ ਜਾਂਦੇ ਹੁੰਦੇ ਸੀਗੇ ਤਾਂ ਜਮਾ ਚੰਗੀ ਰਾਏ ਦਿੰਦੇ?
ਹਾਂਜੀ ਹਾਂ। ਹਾਂਜੀ ਹਾਂ, ਵਧੀਆ ਰੇਟ, ਹੋਰ ਨਾਲੋਂ ਬਹੁਤ ਘੱਟ ਰੇਟ ਤੇ ਇਹਨਾਂ ਦੇ ਅਤੇ ਬਹੁਤ ਵਧੀਆ ਚੀਜ਼ ਦਵਾਈ।
ਠੀਕ ਹੈ। ਮੰਨ ਲਓ ਤੁਹਾਡੇ ਤੱਕ ਉਦੋਂ ਵੀ ਇਹ ਪੜਤੇ ਜਿਹੜੀ ਚੀਜ਼ਾਂ ਪਹੁੰਚਦੀਆਂ ਕਰਦੇ ਰਹੇ ਨੇ।
ਹਾਂਜੀ ਹਾਂ, ਸਾਡੇ ਕੋਲ ਉਦੋਂ ਵੀ ਬਹੁਤ ਚੀਜ਼ਾਂ।
ਠੀਕ ਆ। ਹੁਣ ਇਸ ਟਾਈਮ ਬਾਈ ਤੁਸੀਂ ਆਏ ਹੋ, ਮੰਨ ਲਓ ਜਿਵੇਂ ਇਹਨਾਂ ਦੀ ਦੁਕਾਨ ਕਰੀ ਨੂੰ ਮੈਂ ਸੁਣਿਆ ਦੋ ਤਿੰਨ ਮਹੀਨੇ ਹੋ ਗਏ ਬਾਈ ਹੋਰਾਂ ਨੂੰ, ਤੇ ਹੁਣ ਇਹਨਾਂ ਕੋਲੋਂ ਬਾਈ ਦਵਾਈ ਦਵੂਈ ਲੈ ਲੈ ਕੇ ਗਏ ਹੋ, ਨਗਦ ਵੀ ਰੇਟ ਰੂਟ ਫਰਕ ਹੈਗਾ ਪੂਰਾ?
ਹਾਂਜੀ ਹਾਂ ਹਾਂ। ਹਾਂਜੀ ਹਾਂ, ਬਹੁਤ ਰੇਟਾਂ ਦਾ ਫਰਕ ਹੈ ਜੀ।
ਠੀਕ ਹੈ। ਚੀਜ਼ ਵੀ ਚੰਗੀ ਦਿੰਦੇ ਆ,
ਹਾਂਜੀ ਹਾਂ, ਬ ਬਹੁਤ ਵਧੀਆ ਚੀਜ਼ ਹੈ ਜੀ ਉਹਨਾਂ ਦੀ।
ਬਿੱਲ ਬੁੱਲ ਕੱਟ ਕੇ ਦਿੰਦੇ ਆ, ਕਿਤੇ ਐਂ ਤਾਂ ਨਹੀਂ ਹੈ ਖਾਲੀ ਵੀਡੀਓ ਜੀ ਕਹਿੰਦੇ ਹੁਣ?
ਬਿੱਲ ਪੱਕਾ। ਨਾ ਨਾ ਜੀ, ਪੱਕਾ ਬਿੱਲ ਕੱਟ ਕੇ ਦਿੰਦੇ ਨੇ।
ਠੀਕ ਆ, ਧੰਨਵਾਦ ਬਾਈ।
ਹਾਂਜੀ ਹਾਂ।
ਤੇ ਆਪਣਾ ਕਿਹੜਾ ਪਿੰਡ ਆ ਬਾਈ?
ਕਿਲਾ ਭਰੀਆਂ ਜੀ।
ਕਿਲਾ ਭਰੀਆਂ।
ਹਾਂਜੀ,
ਤੇ ਬਾਈ ਕਿਵੇਂ ਮੁੰਡਿਆਂ ਕੋਲੇ ਚੀਜ਼ ਵਧੀਆ ਹੁੰਦੀ ਹੈ?
ਪੂਰੀ ਵਧੀਆ ਜੀ। ਅਸੀਂ ਤਾਂ ਆਹ ਕਰੀ ਦੀ ਮੱਕੀ ਤੇ ਲਿਜਾ ਕੇ ਸਿਕਸ ਜੀ, ਇਹਨਾਂ ਤੋਂ ਸਿਕਸ ਜੀ ਕਰੀ।
ਕਿਹੜੀ ਬਾਈ? ਅੱਛਾ, ਸਿਕਸ ਜੀ ਕਰੀ ਸੀ।
ਹਾਂ, ਬਹੁਤ
ਕੈਮਰੇ ਇਹਨੂੰ ਮਾੜਾ ਕੋਲੇ ਕਰ ਲਓ ਮਾਈਕ ਨੂੰ ਬਾਈ। ਆਹ ਦਵਾਈ ਕਰੀ ਸੀ ਹੈ ਮੱਕੀ ਦੇ?
ਫੁੱਲ ਪੂ ਹਾਂ ਜੀ ਹਾਂ, ਆਹ ਕਰੀ ਦੀ ਨੇ, ਪੂਰਾ ਵਧੀਆ ਰਿਜ਼ਲਟ ਮਿਲਿਆ ਸਾਨੂੰ ਇਹਦਾ ਦਵਾਈ ਦਾ।
ਜਿਵੇਂ ਮੱਕੀਆਂ ਬਾਈ ਇੱਕ ਉੱਤੋਂ ਤੁਹਾਨੂੰ ਪਤਾ ਵੀ ਮੌਸਮ ਲੋ ਵਾਲੀ ਚੱਲੀ ਜਾਂਦੀ ਹੈ ਤੇ ਮੱਕੀਆਂ ਉੱਠ ਨਹੀਂ ਰਹੀਆਂ, ਤੇ ਰਿਜ਼ਲਟ ਪੂਰਾ ਵਧੀਆ ਮਿਲਿਆ।
ਹਾਂ ਜੀ ਹਾਂ ਹਾਂ ਹਾਂ। ਨਾ ਪੂਰਾ ਵਧੀਆ, ਸਾਡੇ ਲੀਡਰ ਛਿੜਕੀ ਹੋਈ ਦੀ ਮੱਕੀ, ਸਾਨੂੰ ਐਂ ਵੀ ਹੁੰਦੀ ਨਹੀਂ ਹੈ।
ਠੀਕ ਹੈ।
ਹਾਂ, ਅਸੀਂ ਸਪਰੇਅ ਕਰੀ ਆ, ਬਹੁਤ ਵਧੀਆ ਰਿਜ਼ਲਟ ਮਿਲਿਆ।
ਜਿਵੇਂ ਤੁਹਾਨੂੰ ਪਤਾ ਭਰਾਵੋ, ਲੀਡਰਾਂ ਵਾਲੇ ਬਾਣਾ 'ਚ ਚਰੀ ਮੱਕੀ ਗੇਰ ਅੜਾ ਜਾਂਦੀ ਆ ਹਨਾ, ਤੇ ਉੱਥੇ ਰੇਟ ਇਹਨਾਂ ਨੇ ਬੱਤ ਲਾਇਆ ਬਾਈ।
ਹਾਂ ਜੀ ਹਾਂ। ਪੂਰਾ ਬਈ।
ਵੱਡੀ ਗੱਲ ਤਾਂ ਰੇਟ ਦੀ ਹੈ, ਕਿਉਂ ਚੀਜ਼ ਤਾਂ ਹੋਰ ਦੁਕਾਨਾਂ ਤੋਂ ਵੀ ਮਿਲ ਜਾਂਦੀ ਹੈਗੀ, ਵੀ ਰੇਟ ਠੀਕ ਹੋਵੇ। ਠੀਕ ਆ ਬਾਈ, ਧੰਨਵਾਦ ਬਾਈ।
ਨਾ ਨਾ, ਰੇਟ ਠੀਕ।
ਤੇ ਇਧਰ ਬਾਈ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਕਿਹੜਾ ਪਿੰਡ ਹੈ ਜੀ?
ਆਪਣਾ ਪਿੰਡ ਤਾਂ ਲਹਿਰਾ ਗਾਗਾ ਜੀ।
ਇਹਨੂੰ ਲਵੇ ਨੂੰ ਕਰ ਲਓ ਜੀ। ਆਪਣੇ ਕਿਹੜਾ ਪਿੰਡ ਹੈ ਜੀ?
ਪਿੰਡ ਤਾਂ ਲਹਿਰਾ ਗਾਗਾ, ਉਰੇ ਲੋਕਲ ਹੀ ਰਹਿੰਦੇ ਆਂਗੇ ਨਾ।
ਅੱਛਾ ਜੀ।
ਹਾਂ, ਖੇਤੀ ਕਰਦੇ ਹਾਂ ਜੀ ਕਿਤੇ।
ਤੇ ਖੇਤੀ ਵਗੈਰਾ 'ਚ ਕੀ ਕੀ? ਠੀਕ ਹੈ। ਕਿਹੜੀਆਂ ਕਿਹੜੀਆਂ ਫਸਲਾਂ ਲਾਉਣੀਆਂ ਬਾਈ?
ਹਾਂ, ਦਵਾਈ ਪਹਿਲਾਂ ਤਾਂ ਜੀਰੀ ਚੱਲਦੀ ਹੈ ਜੀ ਅਤੇ ਕਣਕ
ਠੀਕ ਹੈ। ਮੱਕੀ ਵਗੈਰਾ ਲਾਈ ਹੈ ਐਤਕੀ?
ਮੱਕੀ ਲਾਈ ਹੈ ਜੀ।
ਠੀਕ ਹੈ। ਤੇ ਜਿਵੇਂ ਪੌਦ ਵਗੈਰਾ ਵਾਲਾ ਗਿਆ, ਦਵਾਈ ਦਵੂਈ ਇਹਨਾਂ ਤੋਂ ਲੈ ਕੇ ਗਏ ਹੋਵੋਗੇ, ਵਧੀਆ ਰਿਜ਼ਲਟ ਹੈ?
ਹਾਂਜੀ ਹਾਂਜੀ ਹਾਂ, ਲੈ ਕੇ ਆਏ ਜੀ।
ਠੀਕ ਹੈ। ਨਹੀਂ ਨਹੀਂ, ਠੀਕ ਹੈ ਬਾਈ, ਧੰਨਵਾਦ।
ਹਾਂਜੀ, ਧੱਕਾ ਹਾਂਜੀ।
ਤੇ ਹੁਣ ਬਾਈ ਕੁਲਵਿੰਦਰ ਤੇਰੇ ਨਾਲ ਗੱਲਬਾਤ ਕਰਦੇ ਆ ਇੱਕ ਮੰਨ ਲਾ ਚੀਜ਼ਾਂ ਦਾ ਭਰਾਵੋ ਤੁਸੀਂ ਦੇਖ ਲਓ, ਬਾਈ ਕੋਲੇ ਸਾਰਾ ਕਾਊਂਟਰ ਭਰਿਆ ਪਿਆ ਹਨਾ।
ਹਾਂਜੀ
ਜਿਹੜੀ ਵੀ ਚੀਜ਼ ਚਾਹੀਦੀ ਤੁਹਾਨੂੰ, ਜਿਵੇਂ ਕੋਰਾਜਨ ਵਗੈਰਾ ਹੋ ਗਿਆ, ਮੱਕੀ ਦੀ ਸੁੰਡੀ ਵਾਲੀ ਦਵਾਈ ਹੋ ਗਈ, ਸਭ ਕੁਝ ਪਿਆ ਹਨਾ। A to Z ਚੀਜ਼ ਤੁਹਾਡੇ ਕੋਲੇ ਅਵੇਲੇਬਲ ਆ।
ਹਾਂ ਜੀ,
ਹੁਣ ਜਿਹੜੇ ਆਪਣੇ ਮੰਨ ਲਾ ਵੀਹ ਪੰਜਾਹ ਕਿਲੋਮੀਟਰ ਵਾਲੇ ਬੰਦੇ ਨੇ, ਉਹਦਾ ਜਦੋਂ ਟਾਈਮ ਹੁੰਦਾ ਲੈ ਵੀ ਜਾਂਦੇ ਆ ਕੇ।
ਹਾਂਜੀ ਵੀਰੇ, ਹਾਂ ਜੀ,
ਜਿਵੇਂ ਹੁਣ ਝੋਨੇ ਦਾ ਸੀਜ਼ਨ ਚੱਲਦਾ, ਕਿਸੇ ਬੰਦੇ ਨੇ ਤੁਹਾਡੇ ਨਾਲ ਗੱਲਬਾਤ ਕਰ ਲਈ ਵੀ ਬਾਈ ਪਟੀਲਾ ਤੋਂ ਲੈ ਕੇ ਪਦਾਨ ਪਾਉਣ ਤੱਕ, ਗਾਹਾਂ ਫੰਗੀ ਸਾਈਡਾਂ ਜਿਵੇਂ ਆਹ ਬਾਰਾਂ ਤਰੇਹਠ ਇਹ ਪਾਉਣ ਤੱਕ ਵੀ ਬਾਈ ਚੀਜ਼ਾਂ ਤੁਹਾਡੇ ਨਾਲ ਨਗਦ ਦਾ ਰੇਟ ਕਰਕੇ ਬੰਦੇ ਨੇ ਸੋਨੂੰ ਕਹਿਤਾ ਵੀ ਬਾਈ ਸਮਾਨ ਮੇਰੇ ਕੋਲੇ ਜਲੰਧਰ ਭਗਵਾ ਦਿਓ, ਨਵਾਂ ਸ਼ਹਿਰ ਪਹੁੰਚਾ ਦਿਓ, ਫਗਵਾੜੇ ਪਹੁੰਚਾ ਦਿਓ।
ਹਾਂਜੀ ਹਾਂ ਜੀ, ਹਾਂ ਜੀ। ਵੀਰੇ ਆਪਣਾ ਆਨਲਾਈਨ ਸਿਸਟਮ ਹੈਗਾ ਸੁੱਖੀ ਬਾਈ, ਆਪਾਂ ਨੇ ਆਹ ਕਾਰਡ ਤੇ ਸਪੈਸ਼ਲ ਲਿਖਿਆ ਹੋਇਆ ਹੈਗਾ।
ਅੱਛਾ ਅੱਛਾ, ਵੀ ਇੱਥੇ ਆਨਲਾਈਨ ਦਵਾਈਆਂ ਆਰਡਰ ਕਰਨ ਦੇ ਘਰ ਤੱਕ ਪਹੁੰਚਦੀ ਆ।
ਹਾਂ ਹਾਂ,
ਉਹਦੇ ਤੱਕ ਕਿੰਨੇ ਕੋਈ ਆਰਡਰ ਦੀ ਲਿਮਟ ਵੀ ਹੈਗੀ ਆ ਵੀ ਇੰਨੀ ਦੀ ਦਵਾਈਆਂ ਹੁਣ
ਆਰਡਰ ਦੀ ਵੀਰੇ ਲਿਮਟ ਦਸ ਤੋਂ ਪੰਦਰਾਂ ਹਜ਼ਾਰ ਤੱਕ ਦਾ ਆਰਡਰ ਹੋਵੇ ਬਾਈ ਘੱਟੋ ਘੱਟ।
ਘੱਟੋ ਘੱਟ? ਠੀਕ ਹੈ।
ਤੇ ਬਾਕੀ ਬਾਈ ਜਿਹੜਾ ਅਸੀਂ ਆਰਡਰ ਸਾਡਾ ਬੰਦਾ ਜਾਊਗਾ ਛੱਡਣ, ਤੇ ਉਹਦਾ ਅਸੀਂ ਕੋਈ ਤੇਲ ਖਰਚਾ ਨਹੀਂ, ਕੋਈ ਕਿਰਾਇਆ ਭਾੜਾ ਨਹੀਂ ਲੈਂਦੇ ਫਾਰਮਰ ਤੋਂ।
ਹੂੰ ਅੱਛਾ, ਵੀ ਉਹਦਾ ਕੋਈ ਕਿਰਾਇਆ ਵਗੈਰਾ?
ਨਾ ਨਾ ਬਾਈ ਕੁਛ ਨਹੀਂ,
ਠੀਕ ਹੈ, ਵੀ ਚਾਹੇ ਬੰਦਾ ਗੱਡੀ ਤੇ ਜਾਵੇ ਚਾਹੇ ਬੱਸ ਤੇ ਛੱਡ ਕੇ ਆਵੇ, ਵੀ ਬੰਦੇ ਦੇ ਘਰ ਤੱਕ ਚੀਜ਼ ਪਹੁੰਚਦੀ ਕਰੋਗੇ।
ਚਾਹੇ ਮੋਟਰਸਾਈਕਲ ਤੇ ਚਾਹੇ ਬੱਸ ਤੇ ਜਾਵੇ, ਪਹੁੰਚਦੀ ਕਰਾਂਗੇ ਬਾਈ।
ਉਹਦਾ ਪੈਸਿਆਂ ਦਾ ਕੀ ਸਿਸਟਮ ਹੈ ਜੀ? ਪੰਜਾਹ ਪਰਸੈਂਟ ਪੇਮੈਂਟ ਪਹਿਲਾਂ ਲਓਗੇ?
ਉਹਦੀ ਵੀਰੇ ਪਹਿਲਾਂ ਅੱਧੀ ਪੇਮੈਂਟ ਪਹਿਲਾਂ, ਹਾਂ ਪੰਜਾਹ ਪਰਸੈਂਟ।
ਠੀਕ ਹੈ, ਅੱਧੀ ਪੇਮੈਂਟ ਪਹਿਲਾਂ ਤੇ ਅੱਧੀ ਪੇਮੈਂਟ ਮੰਨ ਲਓ ਮੌਕੇ ਤੇ ਜਾ ਕੇ, ਹਨਾ?
ਹਾਂ ਜੀ ਹਾਂ, ਮੌਕੇ ਤੇ, ਹਾਂ ਜੀ ਹਾਂ।
ਬਿਲਕੁਲ ਬਾਈ। ਤੇ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ। ਆਪਣੇ ਨਾਲ ਬਾਈ ਖੜਾ, ਬਹੁਤ ਸਾਲ ਹੋ ਗਏ ਇਹਨਾਂ ਨੂੰ ਇਸੇ ਲਾਈਨ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ ਸਰ।
ਚੜ੍ਹਦੀ ਕਲਾ ਬਾਈ? ਆ ਜਾਓ, ਖੜੀ ਹੋ ਜਾਓ ਬਾਈ, ਇੱਧਰ ਹੀ ਆ ਜਾਓ।
ਠੀਕ ਠਾਕ ਜੀ।
ਤੇ ਮਾਈਕ ਆਪਾਂ ਸਮਾਰ ਕੇ ਲਾ ਲਈਏ, ਕਿਤੇ ਉਹ ਨਾ ਹੋ ਜੇ। ਤੇ ਬਾਈ ਆਪਣਾ ਸ਼ੁਭ ਨਾਮ ਕੀ ਆ ਬਾਈ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ। ਕਿਉਂ ਬਾਈ ਤੁਹਾਨੂੰ ਜਾਣਦੇ ਤਾਂ ਬਹੁਤ ਟਾਈਮ ਤੋਂ ਆਗੇ, ਪਰ ਕਦੇ ਆਏ ਵੀ ਤੁਹਾਡਾ ਨਾਂ ਹੀ ਨਹੀਂ ਸੀ ਪਤਾ ਵੀ ਕੀ ਆਏ।
ਹਾਂਜੀ ਹਾਂਜੀ।
ਪਤਾ ਹੁੰਦਾ ਸੀਗਾ ਵੀ ਤੁਸੀਂ ਪਿੰਡਾਂ 'ਚ ਜਾਂਦੇ, ਅਗਲਾ ਕਹਿੰਦਾ ਵੀ ਦਵਾਈਆਂ ਵਾਲੇ ਬੰਦੇ ਆ ਗਏ, ਹਨਾ?
ਠੀਕ ਠੀਕ ਹੈ, ਠੀਕ ਹੈ ਜੀ।
ਤੇ ਬਾਈ ਤੁਹਾਡੇ ਪਿੰਡ ਦਾ ਮੁੰਡਾ ਕਿਵੇਂ ਆ ਬਾਈ ਦਾ ਕੰਮ?
ਕੰਮ ਵਧੀਆ ਜੀ, ਇਮਾਨਦਾਰ ਬੰਦੇ ਨੇ, ਮਿਹਨਤੀ ਬੰਦੇ ਨੇ ਜੀ।
ਠੀਕ ਹੈ,
ਹਾਂ, ਇਹ ਕਾਫੀ ਚਿਰ ਤੋਂ ਫੀਲਡ 'ਚ ਕੰਮ ਕਰਦੇ ਜੀ ਮੁੰਡੇ ਆਪਣੇ ਪਿੰਡ ਦੀ ਨੇ, ਅਤੇ ਬੇਦਾਗ ਬੰਦੇ ਜੀ, ਅਤੇ ਕਿਸੇ ਪ੍ਰਕਾਰ ਦੀ ਕਿਸੇ ਇਹਨਾਂ ਨੂੰ ਕੋਈ ਲੋਭ ਲਾਲਚ ਨਹੀਂ।
ਠੀਕ ਹੈ ਬਾਈ, ਠੀਕ ਹੈ,
ਇਹਦਾ ਰੇਟੋ ਰੇਟ ਮਤਲਬ ਸਮਾਨ ਦਿੰਦੇ ਜੀ, ਮਤਲਬ ਜਿਹੜਾ ਰੱਖਿਆ ਇਹਨਾਂ ਨੇ ਮੁੰਡਿਆਂ ਨੇ, ਮਤਲਬ ਦਸ ਕੁ ਰੁਪਏ ਲੀਟਰ ਦਾ ਮਾਰਜਨ ਹੁੰਦਾ ਜੀ ਇਹਨਾਂ ਦਾ।
ਠੀਕ ਹੈ ਬਾਈ, ਠੀਕ ਹੈ,
ਉਦੋਂ ਵੱਧ ਕੋਈ ਸੈੱਲ ਲਾਉਣ ਵਾਲਾ ਕੰਮ ਨਹੀਂ ਹੈਗਾ, ਵੀ ਜ਼ਿਮੀਂਦਾਰ ਭਰਾਵਾਂ ਦੀ ਲੁੱਟ ਵਾਲਾ ਕੰਮ ਨਹੀਂ ਹੈਗਾ ਜੀ ਉਰੇ।
ਬਿਲਕੁਲ
ਕੋਈ ਚੀਜ਼ ਮਿਲੂ, ਜੈਨੂਅਨ ਮਿਲੂ, ਵਿਦ ਜੀ ਐਸ ਟੀ ਪੱਕੇ ਬਿੱਲ 'ਤੇ ਦਿੰਦੇ ਜੀ ਇਹ, ਉਸ ਹਿਸਾਬ ਨਾਲ ਦਿੰਦੇ ਜੀ।
ਨਹੀਂ ਠੀਕ ਹੈ। ਅਸਲ 'ਚ ਗੱਲ ਇਹੀ ਆ ਬਾਈ ਵੀ ਜਿਵੇਂ ਚਲੋ ਅੱਜ ਤੱਕ ਇਹਨਾਂ ਨੇ ਆਪਦੇ ਘਰ ਦੀਆਂ ਕਬੀਲਦਾਰੀਆਂ ਵਾਸਤੇ ਕੰਪਨੀਆਂ 'ਚ ਕੰਮ ਕੀਤਾ ਹਨਾ, ਹੁਣ ਇਹਨਾਂ ਨੂੰ ਤਜਰਬਾ ਆ ਗਿਆ ਤਾਂ ਚਾਰ ਭਾਈਆਂ ਨੇ ਵੀ ਸਪੋਰਟ ਕੀਤੀ ਵੀ ਬਾਈ ਵੀ ਤੁਸੀਂ ਆਪਦਾ ਕੰਮ ਕਰੋ ਹਨਾ।
ਹਾਂਜੀ ਹਾਂਜੀ ਹਾਂ
ਤੇ ਬਿਲਕੁਲ ਠੀਕ ਆ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ,
ਤੇ ਆਪਣਾ ਖਾਲਸਾ ਜੀ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਬਾਈ, ਤੇ ਮੋਬਾਈਲ ਨੰਬਰ ਕਿੰਨਾ ਤੇ ਦੁਕਾਨ ਖੁੱਲਣ ਦਾ ਸਮਾਂ ਕੀ ਆ, ਕਿੰਨੇ ਤੋਂ ਕਿੰਨੇ ਤੱਕ ਹੁੰਦੇ ਹੋ, ਕਿਹੜੇ ਦਿਨ ਦੁਕਾਨ ਕਿਸੇ ਦਿਨ ਬੰਦ ਵੀ ਹੁੰਦੀ ਹੈ ਜਾਂ ਕਿਵੇਂ ਹੁੰਦਾ ਬਾਈ?
ਠੀਕ ਹੈ।
ਵੀਰੇ ਦੁਕਾਨ ਆਪਣੀ ਕਿਸੇ ਦਿਨ ਵੀ ਬੰਦ ਨਹੀਂ ਹੁੰਦੀ, ਕੋਈ ਛੁੱਟੀ ਨਹੀਂ ਹੈਗੀ।
ਠੀਕ ਹੈ,
ਹਾਂ, ਮੋਬਾਈਲ ਨੰਬਰ ਆਪਣਾ ਹੈਗਾ ਬਾਹਠ ਅੱਠ ਸੌ ਦੋ ਜ਼ੀਰੋ ਉਣਹੱਤਰ ਜ਼ੀਰੋ ਸੱਤ, ਠੀਕ ਹੈ ਜੀ।
ਠੀਕ ਹੈ,
ਤੇ ਦੁਕਾਨ ਦਾ ਟਾਈਮ ਹੈਗਾ ਗਾ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਸੱਤ ਵਜੇ ਤੱਕ,
ਸਵੇਰੇ ਸੱਤ ਤੋਂ ਸ਼ਾਮ ਦੇ ਸਾਢੇ ਸੱਤ ਤੱਕ।
ਸਾਢੇ ਸੱਤ ਵਜੇ ਤੱਕ।
ਬਿਲਕੁਲ ਭਰਾਵੋ, ਤੁਸੀਂ ਬਾਈ ਜਿਹੜੀ ਤੁਹਾਨੂੰ ਆਪਾਂ ਲੋਕੇਸ਼ਨ ਦੱਸੀ ਹੈਗੀ ਉੱਥੇ ਪਹੁੰਚ ਸਕਦੇ ਹੋ। ਬਾਕੀ ਮੋਬਾਈਲ ਨੰਬਰ ਵੀਰ ਦਾ ਉੱਪਰ ਦਿੱਤਾ ਹੋਇਆ, ਬਾਈ ਨਾਲ ਗੱਲਬਾਤ ਵੀ ਕਰ ਸਕਦੇ ਹੋ। ਤੇ ਹੁਣ ਬਾਈ ਤੁਹਾਡੇ ਨਾਲ ਇੱਕ ਹੋਰ ਬੰਦਾ, ਵੀਰ ਨਾਲ ਆਪਾਂ ਗੱਲਬਾਤ ਕਰਦੇ ਆਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ, ਚੜ੍ਹਦੀ ਕਲਾ ਜੀ।
ਤੇ ਆਪਣਾ ਕੀ ਨਾਮ ਆ ਬਾਈ ਜੀ?
ਮੇਰਾ ਵੀਰੇ ਹਰਵਿੰਦਰ।
ਹਰਵਿੰਦਰ ਸਿੰਘ।
ਹਾਂ ਹਰਵਿੰਦਰ।
ਬਾਈ ਦੇਖਣ ਨੂੰ ਆਏ ਲੱਗਦੇ ਹੋ ਤੁਸੀਂ ਦੋਨੇ ਭਾਈ ਭਾਈ ਹੋਗੇ?
ਦੋਨੇ ਭਾਈ ਆ ਬਾਈ, ਸਕੇ ਜੌੜੇ ਭਾਈ।
ਅੱਛਾ ਜੋੜੇ ਹੋਗੇ, ਪਤੰਦਰੋਂ ਫਿਰ ਤਾਂ ਇਕੱਠੀ ਐਂਟਰੀ ਮਾਰੀ ਹੈ।
ਹਾਂ ਜੀ ਹਾਂ।
ਪੰਜ ਪੰਜ ਮਿੰਟ ਦਾ ਫਰਕ ਦੀ ਕਿ ਵੱਧ ਦੀ?
ਪੰਦਰਾਂ ਦਾ।
ਪੰਦਰਾਂ ਮਿੰਟ ਦਾ।
ਹਾਂ ਜੀ।
ਔਖੇ ਕਰੀ ਗਏ ਮਾਤਾ ਨੂੰ ਪਤੰਦਰੋਂ, ਉਹ ਨਹੀਂ ਆਇਆ। ਪਹਿਲਾਂ ਕਿਹੜਾ ਮਾਤਾ, ਪਹਿਲਾਂ ਕਿਹਦਾ ਜਨਮ ਹੋਇਆ ਸੀ?
ਪਹਿਲਾਂ ਵੀਰੇ ਮੇਰਾ, ਮੇਰੇ ਦਾ।
ਤੇਰਾ। ਖਾਲਸਾ ਜੀ ਫਿਰ ਔਖੇ ਆਏ ਅਰਦਾਸਾਂ ਅਰਦੂਸਾਂ ਕਰਕੇ ਵੀ ਆਏ।
ਜਿਆਦੇ ਮੋਟੇ ਤੇ।
ਠੀਕ ਹੈ। ਤੇ ਤੁਸੀਂ ਬਾਈ ਪਹਿਲਾਂ ਮੰਨ ਲਓ ਜਿਵੇਂ ਬਾਈ ਨੂੰ ਤਾਂ ਮੈਂ ਜਾਣਦਾ ਸੀ ਹਨਾ, ਤੇ ਤੁਸੀਂ ਬਾਈ ਕੀ ਕੰਮ ਕਰਦੇ ਰਹੇ ਹੋ?
ਹਾਂ ਜੀ ਹਾਂ। ਮੈਂ ਵੀਰੇ ਪਹਿਲਾਂ ਫੈਕਟਰੀ ਫੂਕਟਰੀ ਕੰਮ ਕਰਦਾ ਰਿਹਾ।
ਅੱਛਾ, ਠੀਕ ਹੈ,
ਹਾਂ, ਪਹਿਲਾਂ ਦੁਬਈ, ਉਦੋਂ ਪਹਿਲਾਂ ਦੁਬਈ ਗਿਆ ਹੋਇਆ ਸੀਗਾ।
ਠੀਕ ਹੈ।
ਹਾਂ, ਤੇ ਹੁਣ ਬਾਈ ਨਾਲ ਆ ਗਿਆ ਬਾਈ ਮੈਂ, ਤੇ ਇਹਨੇ ਆਨਲਾਈਨ ਦਾ ਸਿਸਟਮ ਕੀਤਾ ਗਾ, ਤੇ ਆਪਾਂ ਬਾਈ ਦਵਾਈਆਂ ਪਹੁੰਚਾਉਣ ਜਾਂਦੇ ਜਿੱਥੇ ਮਰਜ਼ੀ ਹੋਵੇ, ਕੋਈ ਚੱਕਰ ਹੀ ਨਹੀਂ।
ਹੂੰ। ਅੱਛਾ, ਵੀ ਜਿਹੜਾ ਡਿਲੀਵਰੀ ਵਾਲਾ ਕੰਮ ਆ ਵੀ ਦਵਾਈਆਂ ਛੱਡ ਕੇ, ਉਹ ਤੁਹਾਡਾ ਕੰਮ ਆਗਾ।
ਉਹ ਮੇਰਾ ਗਾ ਬਾਈ, ਹਾਂ, ਡਿਲੀਵਰੀ ਦਾ ਕੰਮ ਮੇਰਾ।
ਨਹੀਂ ਨਹੀਂ, ਵਧੀਆ। ਸਭ ਤੋਂ ਵੱਡੀ ਗੱਲ ਭਰਾਵੋ ਤੁਸੀਂ ਐਂ ਦੇਖੋ ਬਾਈ ਵੀ ਦੋਨੇ ਭਾਈਆਂ ਦਾ ਕਿੰਨਾ ਪਿਆਰ ਆ, ਵੀ ਬੰਦੇ ਕਰ ਰਹੇ ਨੇ ਕੰਮ ਕਰ ਰਹੇ ਨੇ ਹਨਾ। ਮੈਂ ਕਹਿੰਦਾ ਕਾਸ਼ ਹੋਰ ਵੀ ਆਪਣੇ ਪੰਜਾਬ ਦੇ ਵਿੱਚ ਵੀ ਭਰਾ ਭਰਾ ਰਲ ਕੇ ਕੰਮ ਕਰਨ ਦਾ ਕਿੰਨੀ ਸੋਹਣੀ ਮਿਸਾਲ ਆ ਵੀ ਸਕੇ ਭਾਈਆਂ ਨੇ, ਵੱਡੀ ਗੱਲ ਜੌੜੇ ਭਾਈਆਂ ਨੇ ਬਾਈ ਕੰਮ ਕੀਤਾ ਹਨਾ। ਤੇ ਵਧਾਈਆਂ ਤੁਹਾਨੂੰ ਬਾਈ ਬਹੁਤ ਬਹੁਤ ਕੰਮ ਦੀਆਂ। ਤੇ ਬਾਈ ਇੱਕ ਮੇਰੀ ਇੰਨੀ ਕੁ ਬੇਨਤੀ ਆ ਵੀ ਜਦੋਂ ਕਿਸੇ ਦਾ ਆਰਡਰ ਆਇਆ ਕਰੂ ਨਾ, ਬੰਦੇ ਨੂੰ ਟਾਈਮ ਤੇ ਚੀਜ਼ ਪਹੁੰਚਾ ਦਿਆ ਕਰੋ,
ਪਰਮਾਤਮਾ ਸਭ ਨੂੰ ਵਧਾਵੇ। ਕੋਈ
ਠੀਕ ਹੈ ਜੀ।
ਵੀ ਇਹ ਨਾ ਹੋਵੇ ਵੀ ਅਗਲੇ ਤੋਂ ਪੰਜਾਹ ਪਰਸੈਂਟ ਪੇਮੈਂਟ ਲੈ ਕੇ
ਚੱਕਰ ਹੀ ਨਹੀਂ ਬਾਈ।
ਨਾ ਨਾ
ਪੰਜ ਪੰਜ ਦਿਨ ਆਰਡਰ ਖੜਾ ਰਿਹਾ ਕਰੇ ਹਨਾ।
ਨਾ
ਨਾ ਨਾ, ਉਹ ਕੰਮ ਨਹੀਂ
ਕਿਉਂ
ਨਾ ਬਾਈ,
ਕਰਦੇ।
ਪਰਟੀਲਾ ਦਵਾਈ ਇਹੋ ਜਿਹੀ ਆ, ਬੰਦੇ ਨੇ ਝੋਨਾ ਲਾਤਾ ਤਾਂ ਨਾਲ ਦੀ ਨਾਲ ਤੁਹਾਨੂੰ ਪਤਾ ਬਹੱਤਰ ਘੰਟੇ ਦਾ ਟਾਈਮ ਹੁੰਦਾ ਬਾਈ ਇਹਦਾ ਹਨਾ।
ਪੌਣੇ ਹਾਂ, ਬਸ ਬਹੱਤਰ ਕੁ ਦਾ ਹੀ।
ਹਾਂ, ਬਹੱਤਰ ਘੰਟੇ ਦਾ ਟਾਈਮ ਹੁੰਦਾ ਵੀ ਉਹਨੇ ਟਾਈਮ ਦੇ ਵਿੱਚ ਵਿੱਚ ਪੈ ਜਾਣੀ ਚਾਹੀਦੀ ਆ ਬਿਲਕੁਲ।
ਹਾਂ ਜੀ,
ਤੇ ਠੀਕ ਆ ਬਾਈ, ਚਲੋ ਠੀਕ ਆ ਬਾਈ, ਧੰਨਵਾਦ, ਮਿਹਰਬਾਨੀ, thank you.
ਠੀਕ ਹੈ ਜੀ।
ਧੰਨਵਾਦ।